ਹਾਂਜੀ ਜੀ, ਪਹਿਲਾ ਇਨਾਮ ਸਾਡੇ ਲਾਲੀ ਲੁਹਾਰਕਾ।
ਇਹਨਾਂ ਦਾ ਜਿਹੜਾ ਇਨਾਮ
ਤੇ ਸਾਡੇ ਵੇਖ ਲਓ ਜੀ, ਇੱਧਰ ਸ਼ਹਿਰੀ ਪ੍ਰਧਾਨ ਨਿੰਦਰ ਉਸਤਾਦ ਜੀ ਹੋਣੀ, ਠੀਕ ਹੈ ਜੀ, 88 ਫੁੱਟ ਰੋਡ ਤੋਂ ਸਾਡੇ ਵਿਜੇ ਉਸਤਾਦ ਜੀ ਹੋਣੀ, ਚੇਅਰਮੈਨ ਸਾਹਿਬ ਹੋਣੀ, ਇਹਨਾਂ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ।
ਦਿੱਤਾ ਗਿਆ, ਨਾਲ ਉਹਨਾਂ ਦੇ ਬੇਟਾ ਜੀ।
ਦੂਸਰਾ ਇਨਾਮ, ਠੀਕ ਹੈ ਜੀ, ਆਹ ਵੇਖ ਲਓ, ਸਭ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ, ਸਾਡੇ ਸਰਦਾਰ ਗੁਰਵਿੰਦਰ ਸਿੰਘ ਜੀ CHHINAGROUP ਤੋਂ, DSP ਸਾਹਿਬ, ਵੱਡੇ ਉਸਤਾਦ ਜੀ ਹੋਣੀ, ਉਹਨਾਂ ਦੇ ਸ਼ਾਗਿਰਦ ਹੈ ਜੀ ਰਿਸ਼ਪਾਲ ਵੀਰ ਜੀ ਹੋਣੀ, ਇਹਨਾਂ ਦਾ ਲੱਗਾ ਜੀ ਦੂਸਰਾ ਇਨਾਮ ਚੇਅਰਮੈਨ ਸਾਹਿਬ ਹੋਣਾਂ ਦੀ ਹਾਜ਼ਰੀ ਦੇ ਵਿੱਚ, ਸ਼ਹਿਰੀ ਪ੍ਰਧਾਨ ਸਾਡੇ ਮੱਖਣ ਉਸਤਾਦ ਜੀ ਹੋਣੀ, ਠੀਕ ਹੈ ਜੀ, ਲਾਲੀ ਭਾਜੀ ਹੋਣੀ, ਇਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਵਾ ਇਨਾਮ ਦਿੱਤਾ ਜਾ ਰਿਹਾ ਜੀ। ਜਨਕੇ ਉਸਤਾਦ ਜੀ ਹੋਣੀ ਆ, ਜੋਬਨ ਵੀਰ ਜੀ ਹੋਣੀ ਬਲੈਰੋ ਵਾਲੇ, ਠੀਕ ਹੈ ਜੀ। ਤੇ ਉਹਨਾਂ ਨੇ ਜਿਹੜੇ ਕੱਪ ਕਰਵਾਏ ਸੀ, ਉਹਨਾਂ ਦਾ ਅੱਜ ਇਨਾਮ ਵੰਡ ਸਮਾਰੋਹ ਆ ਜੀ। ਆਹ ਵੇਖ ਲਓ ਭਾਈ, ਠੀਕ ਹੈ ਜੀ, ਆਹ ਕੱਪ ਜੋ ਤੇ ਵਾਕਿਆ ਹੀ ਪਤਾ ਲੱਗਣ ਡਿਆ ਵੀ ਕੱਪ ਆ, ਠੀਕ ਹੈ ਜੀ। ਬਾਕੀ ਜਿਹੜੇ ਮਾਨਯੋਗ ਸਤਿਕਾਰਯੋਗ ਉਸਤਾਦ ਜੀ ਹੋਣੀ ਪਹੁੰਚੇ ਹੋਏ ਆ, ਠੀਕ ਹੈ ਜੀ, ਆਪਣੇ sonupehlwanustad ਜੀ ਹੋਣੀ, ਸ਼ਹਿਰੀ ਪ੍ਰਧਾਨ ਜਨਕੇ ਉਸਤਾਦ ਜੀ ਹੋਣੀ, ਸਾਡੇ ਚੇਅਰਮੈਨ ਸਾਹਿਬ ਬੱਬੂ ਉਸਤਾਦ ਜੀ ਹੋਣੀ, ਇੱਧਰ ਆਇਓ ਜੀ, ਸਾਡੇ ਨਾਲ ਹੀ ਪਹਿਲਵਾਨ ਮੰਗੇ ਉਸਤਾਦ ਜੀ ਹੋਣੀ, ਠੀਕ ਹੈ ਜੀ, ਇੱਧਰ ਨਾਲ ਹੀ ਆ ਵਿਨੋਦ ਉਸਤਾਦ ਜੀ ਹੋਣੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਹੁਣ ਜਿਹੜੇ ਇਨਾਮ ਵੰਡ ਸਮਾਰੋਹ ਵਾ, ਠੀਕ ਆ, ਤੇ ਇਹਦੇ ਵਿੱਚ ਜੀ ਸਭ ਤੋਂ ਆਹ ਵੇਖ ਲਓ ਜੀ, ਪਹਿਲਾ ਕਬੂਤਰਬਾਜੀ ਮੁਕਾਬਲਾ 19 ਤਰੀਕ ਪੰਜਵਾਂ ਮਹੀਨਾ, ਠੀਕ ਹੈ ਜੀ। ਤੇ ਸੋਨੂ ਉਸਤਾਦ ਜੀ ਹੋਣੀ ਸਾਡੇ ਸ਼ਹਿਰੀ ਪ੍ਰਧਾਨ, ਠੀਕ ਹੈ ਜੀ, ਉਹਨਾਂ ਦੀ ਪਾਰਟੀ ਵੱਲੋਂ ਖਲੀਫਾ ਜੋਬਨ ਵੀਰ ਜੀ ਉਹਨਾਂ ਵੱਲੋਂ ਕਰਵਾਏ ਗਏ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ kawarbatth PIGEONS। ਜਿੱਦਾਂ ਕਿ ਜੀ ਅੱਜ ਆਪਣੇ ਜੋਬਨ ਵੀਰ ਜੀ ਹੋਣੀ ਬਲੈਰੋ ਵਾਲੇ, ਠੀਕ ਹੈ ਜੀ, ਤੇ ਉਹਨਾਂ ਨੇ ਜਿਹੜੇ ਕੱਪ ਕਰਵਾਏ ਸੀ, ਉਹਨਾਂ ਦਾ ਅੱਜ ਇਨਾਮ ਵੰਡ ਸਮਾਰੋਹ ਆ ਜੀ। ਆਹ ਵੇਖ ਲਓ ਭਾਈ, ਠੀਕ ਹੈ ਜੀ, ਆਹ ਕੱਪ ਜੋ ਤੇ ਵਾਕਿਆ ਹੀ ਪਤਾ ਲੱਗਣ ਡਿਆ ਵੀ ਕੱਪ ਆ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਆਪਣੇ sonupehlwanustad ਜੀ ਹੋਣੀ, ਸ਼ਹਿਰੀ ਪ੍ਰਧਾਨ ਜਨਕੇ ਉਸਤਾਦ ਜੀ ਹੋਣੀ, ਸਾਡੇ ਚੇਅਰਮੈਨ ਸਾਹਿਬ ਬੱਬੂ ਉਸਤਾਦ ਜੀ ਹੋਣੀ, ਇੱਧਰ ਆਇਓ ਜੀ, ਸਾਡੇ ਨਾਲ ਹੀ ਪਹਿਲਵਾਨ ਮੰਗੇ ਉਸਤਾਦ ਜੀ ਹੋਣੀ, ਠੀਕ ਹੈ ਜੀ, ਇੱਧਰ ਨਾਲ ਹੀ ਆ ਵਿਨੋਦ ਉਸਤਾਦ ਜੀ ਹੋਣੀ, ਠੀਕ ਹੈ ਜੀ। ਤੇ ਇੱਧਰ ਨਾਲ ਆਪਣੇ ਆ ਵੀਰ ਜੀ ਹੋਣੀ ਸੀ, ਰਾਜਨ ਵੀਰ ਜੀ ਹੋਣੀ ਆ, ਠੀਕ ਹੈ ਜੀ, ਬਾਰਡਰ ਵਲੌਗਰ ਵੀਰ ਜੀ ਹੋਣੀ, ਠੀਕ ਹੈ ਜੀ। ਇਹ ਭਰਾ ਨੂੰ ਸਪੋਰਟ ਕਰਿਓ ਜੀ ਜਰੂਰ। ਤੇ ਇਹ ਵੀਰ ਦਾ ਚੈਨਲ ਕ੍ਰੀਏਟ ਕਰਵਾਇਆ ਸੀ, ਸਾਰੇ ਵੀਰ ਭਰਾ ਜਿਹੜੇ ਵੀ ਆ ਤੁਹਾਨੂੰ ਮਿਲਾਵਾਂਗੇ, ਠੀਕ ਹੈ ਜੀ। ਤੇ ਬਾਕੀ ਆ ਸਾਰੇ ਇਨਾਮ ਬਹੁਤ ਸੋਹਣੇ ਜੋਬਨ ਵੀਰ ਜੀ ਹੋਣਾਂ ਨੇ ਬਣਵਾਏ ਆ, ਠੀਕ ਹੈ ਜੀ। ਸ਼ੀਲਡਾਂ ਬਹੁਤ ਸੋਹਣੀਆਂ, ਘੈਂਟ। ਤੇ ਬਾਕੀ ਇਨਾਮ ਇੱਕ ਫਰਿੱਜ ਹੈਗੀ ਜੋ ਉਹ ਭਾਈ ਉਹ ਥੱਲੇ ਪਈ ਆ, ਠੀਕ ਹੈ ਜੀ। ਉਹ ਪਤਾ ਨਹੀਂ ਪਹਿਲਾ ਕਿ ਦੂਸਰਾ ਇਨਾਮ ਹੈ, ਜਿਹੜਾ ਵੀ ਹੋਏਗਾ ਤੁਹਾਨੂੰ ਦੱਸ ਦਾਂਗੇ। ਬਾਕੀ ਜੀ ਆ ਜੋਬਨ ਵੀਰ ਜੀ ਹੁਣਾਂ ਦਾ ਸੈਟਅਪ ਵੀ ਵੇਖ ਲਓ ਭਾਈ। ਲਓ ਜੀ, ਆਹ ਸੈਟਅਪ ਜੇ ਜੋਬਨ ਵੀਰ ਜੀ ਹੁਣਾਂ ਦਾ, ਠੀਕ ਹੈ ਜੀ।
ਥੱਲੇ ਤੁਹਾਨੂੰ ਲਿੰਕ ਵੀ ਦੇ ਦਾਂਗੇ। ਆਹ ਛੱਤ ਤੇ ਆਪਾਂ ਅੱਗੇ ਵੀ ਵੀਡੀਓ ਕਰਕੇ ਗਏ ਹੋਏ ਆ, ਠੀਕ ਹੈ ਜੀ, ਜੋਬਨ ਵੀਰ ਜੀ ਹੁਣਾਂ ਦੀ ਛੱਤ ਦੀ, ਠੀਕ ਹੈ ਜੀ। ਜੀ ਸਾਡੇ ਲਾਲੀ ਵੀਰ ਜੀ ਹੋਣੀਂ ਐਰਕੀ ਦੇ ਨਾਲ ਝੜੀ ਲਾਤੀ ਇਹਨਾਂ ਨੇ ਇਨਾਮਾਂ ਦੀ। ਮਹਾਰਾਜ ਨੇ ਬੜੀ ਬਰਕਤ ਪਾਈ ਜੀ ਸੱਚੇ ਪਾਤਸ਼ਾਹ ਨੇ, ਤੇ ਕਬੂਤਰ ਵੀ ਬੜੇ ਸੋਹਣੇ ਉਡਾਏ ਆ ਜੀ ਲਾਲੀ ਭਾਜੀ ਹੁਣਾਂ ਨੇ, ਠੀਕ ਹੈ ਜੀ। ਤੇ ਪਿਛਲੇ ਘਰਾਂ 'ਚ ਵੀ ਕਾਫੀ ਕਬੂਤਰ ਬੈਠੇ ਆ, ਤੇ ਇਹਨਾਂ ਨੂੰ, ਇਹਨਾਂ ਦੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਡਾ ਫਸਟ ਇਨਾਮ ਆ?
ਹਾਂਜੀ, ਦੋਨੇ ਫਸਟ।
ਦੋਵੇਂ ਫਸਟ ਆ, ਦੋਵਾਂ 'ਚ ਫਸਟ ਇਨਾਮ ਆ ਜੀ, ਜਿਹੜੀ ਆ ਜੋਬਨ ਵੀਰ ਜੀ ਹੁਣਾਂ ਨੇ ਸ਼ੀਲਡਾਂ ਕਰਾਈਆਂ ਹੋਈਆਂ, ਠੀਕ ਹੈ ਜੀ। ਦੋਵਾਂ 'ਚ ਫਸਟ ਇਨਾਮ ਆ ਜੀ ਲਾਲੀ ਵੀਰ ਜੀ ਹੁਣਾਂ ਦਾ। ਤੇ ਨਾਲੇ ਆ ਸਾਡੇ, ਠੀਕ ਹੈ ਜੀ, ਆਹ ਵੇਖ ਲਓ ਸ਼ੀਲਡਾਂ, ਵਿਸ਼ੇਸ਼ ਸਨਮਾਨ ਜਿਹੜੇ ਪਹੁੰਚੇ ਹੋਏ ਆ, ਠੀਕ ਹੈ ਜੀ।
ਹਾਂਜੀ, ਹਾਂਜੀ ਭਾਜੀ, ਵਰਿੰਦਾ
ਬ੍ਰਦਰ ਕਬੂਤਰ ਕਲੱਬ, ਉਸਤਾਦ ਕੰਵਰ ਗੁਰਾਇਆ, ਉਸਤਾਦ ਮਨਜੀਤ ਸਿੰਘ ਔਜਲਾ USA, ਠੀਕ ਹੈ ਜੀ। ਤੇ ਇਹ ਉਹ ਮਾਨ ਸਨਮਾਨ ਨੇ ਜਿਹੜੇ ਉਦਣ ਰਹਿ ਗਏ ਸੀ, ਠੀਕ ਹੈ ਜੀ। ਤੇ ਆਹ ਇੱਧਰ ਵੀ ਵੇਖ ਲਓ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਇੱਕ ਸਾਡੇ ਰਣਵੀਰ ਵੀਰ ਜੀ ਹੁਣਾਂ ਦਾ ਵਾ, ਠੀਕ ਹੈ ਜੀ। ਇਹਨਾਂ ਦਾ ਮਾਨ ਸਨਮਾਨ ਉਦਣ ਰਹਿ ਗਿਆ ਸੀ, ਠੀਕ ਹੈ ਜੀ। ਇੱਕ ਹੋਰ ਕਿਹਦਾ ਉਹ ਆਪਾਂ ਨੂੰ ਪਤਾ ਨਹੀਂ ਆ, ਉਹ ਵੀ ਲੱਗ ਜੂਗਾ ਪਤਾ। ਲਓ ਜੀ, ਬਿਲਕੁਲ ਵਾਕਈ ਜੀ ਇਹ ਜੋੜੀ, ਠੀਕ ਹੈ ਜੀ। ਤੇ ਮੇਨ ਕਮੇਟੀ ਮੈਂਬਰਾਨ ਵੀ ਆ ਜੀ, ਠੀਕ ਹੈ ਜੀ, ਬ੍ਰਦਰ ਕਬੂਤਰ ਕਲੱਬ ਕੰਵਰ ਉਸਤਾਦ ਜੀ ਹੋਣੀਂ, ਉਹਨਾਂ ਨੇ ਵੀ ਬੜਾ ਵਧੀਆ ਉਪਰਾਲਾ ਕੀਤਾ ਸੀ ਤੇ ਬੜਾ ਹੀ ਵਧੀਆ ਉਹਨਾਂ ਨੇ ਜਿਹੜਾ ਵਾ ਟੂਰਨਾਮੈਂਟ ਉਡਾਇਆ ਵਾ। ਤੇ ਪਲੱਸ ਨਾਲ ਟੂਰਨਾਮੈਂਟ ਤੇ ਉਡਾਇਆ ਹੀ ਉਡਾਇਆ ਵਾ, ਜਿਹੜਾ ਇਨਾਮ ਵੰਡ ਸਮਾਰੋਹ ਸੀ ਉਹ ਸੋਨੇ ਤੇ ਸੁਹਾਗਾ ਹੋ ਗਿਆ, ਠੀਕ ਹੈ ਜੀ। ਤੇ ਗਾਂਹ ਵੀ ਟੂਰਨਾਮੈਂਟ ਉਡਾਉਣ ਤੇ ਅਸੀਂ ਉਹਨਾਂ ਨੂੰ ਇਹ ਕਿਹਾ, ਸਾਡੀ ਛੱਤ ਲਾਜ਼ਮੀ, ਅਸੀਂ ਉਡਾਈਏ ਚਾਹੇ ਨਾ ਉਡਾਈਏ, ਸਾਡੀ ਛੱਤ ਲਾਜ਼ਮੀ ਆਏਗੀ ਤੁਹਾਨੂੰ, ਐਂਟਰੀ ਸਾਡੀ ਆਏਗੀ, ਆਏਗੀ।
ਅੱਸੂ ਦਾ ਕੀਤਾ ਆਪਾਂ ਅਨਾਉਂਸ ਕੋਈ।
ਅੱਸੂ ਦੀ ਸਾਡੀ ਛੱਤ ਲੈ ਲਓ ਜੀ, ਅਸੀਂ ਤਾਂ ਕਹਿਣ ਡਏ ਆਂ ਵੀ ਇਹ ਸੁਲਤਾਨ ਵਿੰਡੋ ਸਾਡੀ ਛੱਤ ਇੱਕ ਹੈਗੀ ਆ ਜਨਾਬ, ਉਹਦੀ ਐਂਟਰੀ ਜਦੋਂ ਕਹੋਗੇ ਤੁਹਾਡੇ ਕੋਲ ਪਹੁੰਚਾ ਦਾਂਗੇ ਜੀ, ਠੀਕ ਹੈ ਜੀ। ਇਹ ਆ ਜੀ ਸਾਡੇ ਮੰਗੇ ਪਹਿਲਵਾਨ ਉਸਤਾਦ ਜੀ ਹੋਣੀਂ ਤੇ ਇਹਨਾਂ ਨੂੰ ਜਿਹੜਾ ਵਾ ਸਨਮਾਨ ਕੀਤਾ ਜੀ ਸਾਡੇ ਸ਼ਹਿਰੀ ਪ੍ਰਧਾਨ ਸੋਨੂ ਪਹਿਲਵਾਨ ਉਸਤਾਦ ਜੀ ਹੋਣੀਂ, ਠੀਕ ਹੈ ਜੀ। ਇਹ ਅੱਜ ਨੰਗਲੀ ਪਿੰਡ ਜਿਹੜਾ ਇਨਾਮ ਵੰਡ ਸਮਾਰੋਹ ਆ, ਠੀਕ ਹੈ ਜੀ, ਬੋਝ ਆਪਣਾ ਜੋਬਨ ਵੀਰ ਬਲੈਰੋ ਵਾਲਾ, ਉਹਨਾਂ ਦੀ ਛੱਤ ਤੇ, ਠੀਕ ਹੈ ਜੀ ਭਾਜੀ। ਜੀ ਵਾਦੀ ਤੋਂ ਬੋਬੀ ਕੌਂਸਲ ਉਸਤਾਦ ਜੀ ਹੋਣੀਂ, ਇਹਨਾਂ ਨੂੰ ਵੀ ਜਿਹੜਾ ਸਨਮਾਨ ਕੀਤਾ ਜਾ ਰਿਹਾ ਜੀ ਇਹਨਾਂ ਦਾ, ਸ਼ਹਿਰੀ ਪ੍ਰਧਾਨ ਸਾਡੇ ਸੋਨੂ ਪਹਿਲਵਾਨ ਉਸਤਾਦ ਜੀ ਹੋਣੀਂ ਉਹਨਾਂ ਵੱਲੋਂ। ਇਹ ਜੀ ਜਨਕੇ ਉਸਤਾਦ ਜੀ ਹੋਣੀਂ, ਇਹਨਾਂ ਨੂੰ ਵੀ ਸਨਮਾਨ, ਤਾੜੀਆਂ ਮਾਰ ਦਿਆ ਕਰੋ ਜੀ ਨਾਲ ਜੀ। ਇਹ ਹਨ ਸਾਡੇ ਵਿਨੋਦ ਉਸਤਾਦ ਜੀ ਹੋਣੀਂ, ਇਹਨਾਂ ਨੂੰ ਵੀ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਜੋਬਨ ਭਾਜੀ ਬਲੈਰੋ ਵਾਲੇ, ਉਹਨਾਂ ਵੱਲੋਂ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਲਓ ਜੀ, ਇਹ ਜੀ ਲਵਲੀ ਉਸਤਾਦ ਜੀ ਹੋਣੀਂ ਨਵੀਂ ਆਬਾਦੀ ਤੋਂ, ਇਹਨਾਂ ਦਾ ਵੀ ਜਿਹੜਾ ਵਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਜੀ ਸਾਡੇ ਬਿਲਕੁਲ ਜੀ, ਚੇਅਰਮੈਨ ਸਾਹਿਬ ਜਿਹੜੇ ਆਲ ਅੰਮ੍ਰਿਤਸਰ ਦਾ ਸ਼ੌਕ ਕਰਾ ਰਹੇ ਆ ਜੀ, ਇਹਨਾਂ ਨੂੰ ਵੀ ਜਿਹੜਾ ਵਾ ਵਿਸ਼ੇਸ਼ ਸਨਮਾਨ ਜਿਹੜਾ ਵਾ, ਠੀਕ ਹੈ ਜੀ, ਕੀਤਾ ਜਾ ਰਿਹਾ ਜੀ ਸਾਡੇ ਜੋਬਨ ਵੀਰ ਜੀ ਹੁਣੀ ਬਲੈਰੋ ਵਾਲੇ ਉਹਨਾਂ ਵੱਲੋਂ, ਠੀਕ ਹੈ ਜੀ। ਤੇ ਸੋਨੂ ਪਹਿਲਵਾਨ ਸ਼ਹਿਰੀ ਪ੍ਰਧਾਨ ਉਹਨਾਂ ਦੀ ਮੌਜੂਦਗੀ 'ਚ, ਇੱਧਰ ਆਪਣੇ ਲਾਲੀ ਲੋਹਾਰਕਾ, ਠੀਕ ਹੈ ਜੀ, ਮੰਨੂ ਭਾਜੀ ਹੋਣੀ, ਸਭ ਦੀ ਮੌਜੂਦਗੀ ਦੇ ਵਿੱਚ ਜੀ। ਇੱਕ ਵਾਰ ਫੇਰ ਮਾਰਦੀ ਆ ਇੱਧਰ ਜੋਬਨ ਵੀਰ ਦੀ ਛੱਤ ਆ। ਆਹ ਸਾਰੇ ਵੀਰ ਭਰਾ ਜਿਹੜੇ ਆ ਜਿਨ੍ਹਾਂ ਨੇ ਹਿੱਸਾ ਲਿਆ ਸੀ ਵਿੱਚ, ਜਿਨ੍ਹਾਂ ਦੇ ਇਨਾਮ ਆਏ ਹੋਏ ਆ, ਠੀਕ ਹੈ ਜੀ, ਸਾਰੇ ਵੀਰ ਭਰਾ ਹਾਜ਼ਰ ਆ ਜੀ ਇਹਨਾਂ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ। ਆ ਜੀ ਸਾਡੇ ਸ਼ਹਿਰੀ ਪ੍ਰਧਾਨ ਸੋਨੂ ਪਹਿਲਵਾਨ ਉਸਤਾਦ ਜੀ ਹੋਣੀ, ਇਹਨਾਂ ਨੂੰ ਵੀ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ ਜੀ ਚੇਅਰਮੈਨ ਸਾਹਿਬ ਜੀ ਨਾਲ ਵੱਲੋਂ। ਬਿਲਕੁਲ ਜੀ।
ਬਲੈਰੋ ਵਾਲੇ ਦੇ ਉਸਤਾਦ ਜੀ ਹੋਣੀ।
ਜੀ ਵਿਸ਼ੇਸ਼ ਸਨਮਾਨ ਜੀ ਸੋਨੂ ਪਹਿਲਵਾਨ ਸ਼ਹਿਰੀ ਪ੍ਰਧਾਨ, ਠੀਕ ਹੈ ਜੀ, ਸਾਡੇ ਜੋਬਨ ਵੀਰ ਜੀ ਹੋਣੀ ਖਲੀਫਾ ਸਾਹਿਬ, ਉਹਨਾਂ ਦੇ ਜਿਹੜੇ ਆ ਇਹ ਜੋਬਨ ਵੀਰ ਜੀ ਨਾਲ ਕੋਲ ਜਿਹੜੀ ਆ ਖਲੀਫੇ ਦੀ ਆ ਪੱਗ, ਉਹ ਸੋਨੂ ਪਹਿਲਵਾਨ ਸ਼ਹਿਰੀ ਪ੍ਰਧਾਨ ਸਾਡੇ ਇਹਨਾਂ ਦੀ ਆ ਜੀ, ਠੀਕ ਹੈ ਜੀ। ਚੇਅਰਮੈਨ ਸਾਹਿਬ ਜੀ ਦੀ ਮੌਜੂਦਗੀ ਦੇ ਵਿੱਚ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ ਜੀ। ਹਾਂਜੀ ਜੀ, ਮੱਖਣ ਉਸਤਾਦ ਜੀ ਹੋਣੀ ਵੀ ਆ ਗਏ ਆ ਜੀ ਸਾਡੇ, ਠੀਕ ਹੈ ਜੀ। ਗਵਾਲ ਮੰਡੀ ਤੋਂ ਨਿੰਦਰ ਉਸਤਾਦ ਜੀ ਹੋਣੀ, ਇਹਨਾਂ ਦਾ ਵੀ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਚੇਅਰਮੈਨ ਸਾਹਿਬ, ਸ਼ਹਿਰੀ ਪ੍ਰਧਾਨ ਸਾਹਿਬ ਦੇ ਮੰਨੂ ਭਾਈ ਹੋਣੀ ਪਿੱਛੇ, ਨਾਲ ਸਾਡੇ ਬੋਬੀ ਉਸਤਾਦ ਜੀ ਹੋਣੀ, ਕੌਂਸਲ ਸਾਹਿਬ। ਲਓ ਜੀ, ਸਾਡੇ ਵਿਜੇ ਉਸਤਾਦ ਜੀ ਨੂੰ 88 ਫੁੱਟ ਰੋਡ ਤੋਂ ਵਿਜੇ ਉਸਤਾਦ ਜੀ ਨਾਲ ਦਾ ਵੀ ਜਿਹੜਾ ਵਾ ਚੇਅਰਮੈਨ ਸਾਹਿਬ ਹੁਣਾਂ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਆ ਵੇਖ ਲਓ ਜੀ, ਬਲੈਰੋ ਪਿਜਨ ਕਲੱਬ ਵੱਲੋਂ ਸਾਡੇ ਸ਼ਹਿਰੀ ਪ੍ਰਧਾਨ, ਚੇਅਰਮੈਨ ਸਾਹਿਬ, ਸਭ ਦੀ ਹਾਜ਼ਰੀ ਦੇ ਵਿੱਚ। ਲਓ ਜੀ, ਲਾਲੀ ਭਾਜੀ ਹੋਣੀ ਵੀ ਨਾਲ ਮੌਜੂਦ ਹੈ, ਨਾਲ ਸਾਡੇ ਮੱਖਣ ਉਸਤਾਦ ਜੀ ਹੋਣੀ, ਠੀਕ ਹੈ ਜੀ। ਜੀ ਮੱਖਣ ਉਸਤਾਦ ਜੀ ਨਾਲ ਦਾ ਵੀ ਮਾਨ ਸਨਮਾਨ ਜਿਹੜਾ ਚੇਅਰਮੈਨ ਸਾਹਿਬ ਤੇ ਬਲੈਰੋ ਆਪਣੇ ਜੋਬਨ ਵੀਰ ਜੀ ਹੋਣੀ ਸਾਰਿਆਂ ਵੱਲੋਂ ਕੀਤਾ ਜਾ ਰਿਹਾ ਜੀ। ਜੀ ਸਾਡੇ ਮੰਨੂ ਵੀਰ ਜੀ ਹੋਣੀ, ਠੀਕ ਹੈ ਜੀ, ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ ਜੀ ਚੇਅਰਮੈਨ ਸਾਹਿਬ ਹੁਣਾਂ ਵੱਲੋਂ, ਠੀਕ ਹੈ ਜੀ। ਇਹ ਮਾਨ ਸਨਮਾਨ ਵੀ ਬੜੇ ਜ਼ਰੂਰੀ ਆ ਜੀ, ਠੀਕ ਹੈ ਜੀ, ਕਿਉਂਕਿ ਮਾਨ ਸਨਮਾਨ ਹੋਣ ਤੇ ਇਹਦੇ ਨਾਲ ਹੌਸਲਾ ਅਫਜ਼ਾਈ ਜਿਹੜੀ ਆ ਉਹ ਜ਼ਿਆਦਾ ਹੁੰਦੀ ਆ ਤੇ ਗਾਂਹ ਹੋਰ ਟੂਰਨਾਮੈਂਟ 'ਚ ਬੜ੍ਹਾਵਾ ਹੋਏਗਾ। ਨਿਸ਼ਾਨ ਵੀਰ ਜੀ ਹੋਣੀ ਸਾਡੇ, ਠੀਕ ਹੈ ਜੀ, ਨਿਸ਼ਾਨ ਧੌਲਾਂ ਤੋਂ, ਇਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਜੀ। ਹੈ ਜੀ, ਆਪਣੇ ਜੋਬਨ ਵੀਰ ਜੀ ਬਲੈਰੋ ਵਾਲੇ, ਉਹਨਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ ਜੀ ਸਭ ਦਾ। ਇਹ ਰਛਪਾਲ ਭਾਜੀ ਉਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ ਜੀ। ਚੇਅਰਮੈਨ ਸਾਹਿਬ, ਸ਼ਹਿਰੀ ਪ੍ਰਧਾਨ ਸਾਡੇ, ਠੀਕ ਹੈ ਜੀ। ਇੱਧਰ ਲਾਲੀ ਵੀਰ ਜੀ ਹੋਣੀ, ਨਿਸ਼ਾਨ ਵੀਰ ਜੀ ਹੋਣੀ, ਖਲੀਫਾ ਸਾਹਿਬ, ਰੂੜੇ ਵੀਰ ਜੀ ਹੋਣੀ, ਮੰਨੂ ਭਾਜੀ ਹੋਣੀ, ਸਭ ਦੀ ਹਾਜ਼ਰੀ ਦੇ ਵਿੱਚ, ਬੋਬੀ ਉਸਤਾਦ ਜੀ, ਕੌਂਸਲ ਸਾਹਿਬ ਜੀ। ਜੀ ਸਾਡੇ ਗਗਨ ਵੀਰ ਜੀ ਪ੍ਰਧਾਨ ਸਾਹਿਬ ਹੋਣੀ ਤੇ ਪਾਰਟੀ ਕਵਰ ਸਾਹਿਬ ਜੀ ਹੋਣੀ, ਠੀਕ ਹੈ ਜੀ, ਕੈਨੇਡਾ ਤੋਂ। ਤੇ ਇਹਨਾਂ ਦਾ ਤੀਸਰਾ ਇਨਾਮ ਹੀ ਆਇਆ ਜੋ ਭਾਈ, ਪਹਿਲਾਂ ਹੀ ਤੁਹਾਨੂੰ ਦੱਸ ਦਈਏ, ਠੀਕ ਹੈ ਜੀ। ਤੇ ਸਨਮਾਨ ਵੀ ਇਹਨਾਂ ਦਾ ਕੀਤਾ ਜਾ ਰਿਹਾ ਜੀ ਚੇਅਰਮੈਨ ਸਾਹਿਬ ਹੁਣਾਂ ਵੱਲੋਂ। ਲਓ ਜੀ, ਦੀਪੇ ਵੀਰ ਜੀ ਹੁਣਾਂ ਦਾ ਜਿਹੜਾ ਵਾ ਮਾਨ ਸਨਮਾਨ ਚੇਅਰਮੈਨ ਸਾਹਿਬ ਹੋਣੀ, ਸ਼ਹਿਰੀ ਪ੍ਰਧਾਨ ਸਾਡੇ, ਠੀਕ ਹੈ ਜੀ, ਸਭ ਦੀ ਹਾਜ਼ਰੀ ਦੇ ਵਿੱਚ ਕੀਤਾ ਜਾ ਰਿਹਾ ਜੀ ਦੀਪੇ ਵੀਰ ਜੀ ਹੁਣਾਂ ਦਾ। ਇਹ ਜੋਬਨ ਵੀਰ ਜੀ ਹੁਣਾਂ ਦੇ ਬ੍ਰਦਰ ਆ, ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਚੇਅਰਮੈਨ ਸਾਹਿਬ ਹੁਣਾਂ ਵੱਲੋਂ, ਸ਼ਹਿਰੀ ਪ੍ਰਧਾਨ ਸਾਡੇ, ਠੀਕ ਹੈ ਜੀ, ਇੱਧਰ ਖਲੀਫਾ ਸਾਹਿਬ, ਸਭ ਦੀ ਹਾਜ਼ਰੀ ਦੇ ਵਿੱਚ। ਅਮਰਜੋਤ ਵੀਰ ਜੀ ਹੋਣੀ ਆ, ਇਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਵਾ। ਇਹਨਾਂ ਦਾ ਸੈਕਿੰਡ ਪ੍ਰਾਈਜ਼ ਲੱਗਾ ਜੋ ਭਾਈ, ਠੀਕ ਹੈ ਜੀ।
ਖਲੀਫਾ ਸਾਹਿਬ ਸਾਡੇ ਰੂੜੇ ਵੀਰ ਜੀ ਹੁਣੀ, ਠੀਕ ਹੈ ਜੀ, ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਲਓ ਜੀ। ਬਿਲਕੁਲ ਜੀ, ਮਾਲਾਂ ਤੋਂ ਸਾਡੇ ਖਲੀਫਾ ਸਾਹਿਬ ਰੂੜੇ ਵੀਰ ਜੀ ਹੁਣੀ, ਠੀਕ ਹੈ ਜੀ, ਚੇਅਰਮੈਨ ਸਾਹਿਬ, ਸ਼ਹਿਰੀ ਪ੍ਰਧਾਨ ਸਾਡੇ, ਇਹਨਾਂ ਦੀ ਹਾਜ਼ਰੀ ਦੇ ਵਿੱਚ ਮਾਨ ਸਨਮਾਨ ਕੀਤਾ ਜਾ ਰਿਹਾ। ਲਾਲੀ ਭਾਜੀ ਹੁਣੀ ਲੋਹਾਰਕੇ ਵਾਲੇ, ਲਓ ਜੀ, ਐਤਕੀ ਇਹਨਾਂ ਨੇ ਤੇ ਇਨਾਮਾਂ ਦੇ ਨਾ ਐ ਬਟਨ ਦੱਬ ਛੱਡੇ ਆ। ਜਿੰਨੇ ਵੀ ਟੂਰਨਾਮੈਂਟ ਹੋਏ, ਸਾਰਿਆਂ ਦੇ ਵਿੱਚ ਇਹਨਾਂ ਦਾ ਪਹਿਲਾ ਪ੍ਰਾਈਜ਼, ਹੱਥ ਦੂਜਾ, ਠੀਕ ਹੈ। ਤਾੜੀਆਂ ਜੀ, ਅੰਮ੍ਰਿਤਸਰ ਦੀ ਕਬੂਤਰਬਾਜੀ ਨੂੰ ਇਹਨਾਂ ਨੇ ਬੜਾ ਉੱਪਰ ਤੱਕ ਖੜਿਆ ਵਾ ਤੇ ਪਿਛਲੇ ਘਰਾਂ ਦੇ ਵਿੱਚ ਕਬੂਤਰ ਬਹਾਏ ਆ ਜੀ ਲਾਲੀ ਭਾਜੀ ਹੁਣਾਂ ਨੇ, ਠੀਕ ਹੈ ਜੀ, ਇਹਨਾਂ ਦਾ ਵੀ ਮਾਨ ਸਨਮਾਨ ਆ। ਲੋ ਜੀ, ਜਿੰਨੇ ਵੀ ਟੂਰਨਾਮੈਂਟ, ਸੱਤ ਅੱਠ ਟੂਰਨਾਮੈਂਟ ਉੱਡੇ ਆ, ਠੀਕ ਹੈ ਜੀ, ਸਪਲੈਂਡਰ ਦੀ ਕਿੱਕ ਵੀ ਇਹਨਾਂ ਨੇ ਉਧਰ ਮਾਰੀ ਆ ਜੀ, ਠੀਕ ਹੈ ਜੀ। ਤੇ ਅੱਜ ਮੇਰੇ ਹਿਸਾਬ ਨਾਲ ਫਰਿੱਜ ਦਾ ਦਰਵਾਜ਼ਾ ਖੋਲ੍ਹ ਲੈਣਗੇ ਇਹ, ਠੀਕ ਆ। ਤੇ ਵਾਕਈ ਇਹਨਾਂ ਨੇ ਅੰਮ੍ਰਿਤਸਰ ਦੀ ਕਬੂਤਰਬਾਜੀ ਉੱਪਰ ਕੀਤੀ, ਤਾੜੀਆਂ ਜੀ ਇਸ ਵਾਸਤੇ। ਕੋਈ ਨਹੀਂ ਜੀ, ਹਾਂ, ਇਹ ਹੱਕਦਾਰ ਆ ਜੀ। ਜੀ ਸਾਡੇ ਪ੍ਰੀਤ ਵੀਰ ਜੀ ਹੁਣੀ, ਠੀਕ ਹੈ ਜੀ, ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ, ਠੀਕ ਹੈ ਜੀ।
ਠੀਕ ਹੈ ਜੀ।
ਜੀ ਹੁਣੀ ਸ਼ਹਿਰੀ ਪ੍ਰਧਾਨ ਸਾਡੇ ਸਭ ਦੀ ਹਾਜ਼ਰੀ ਵਿੱਚ। ਨੰਗਲੀ ਤੋਂ ਤੇ ਬਲਜੀਤ ਵੀਰ ਜੀ ਹੁਣੀ ਨੰਗਲੀ ਤੋਂ, ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਜੋਬਨ ਭਾਜੀ ਹੁਣਾਂ ਵੱਲੋਂ ਕੀਤਾ ਜਾ ਰਿਹਾ ਜੀ। ਸ਼ਹਿਰੀ ਪ੍ਰਧਾਨ ਸਾਡੇ sonupehlwan ਜੀ, ਚੇਅਰਮੈਨ ਸਾਹਿਬ, ਪਿੱਛੇ ਸਾਡੇ ਬੌਬੀ ਉਸਤਾਦ ਜੀ ਹੁਣੀ, ਕੌਂਸਲ ਸਾਹਿਬ ਵਾਦੀ ਤੋਂ ਲਾਲੀ ਭਾਜੀ ਹੁਣੀ, ਠੀਕ ਹੈ ਜੀ ਸਭ। ਲੋ ਜੀ, ਇਹ ਮਾਨ ਸਨਮਾਨ ਸਭ ਦੇ ਹੋ ਗਏ ਆ। ਹੁਣ ਜਿਹੜੇ ਆ ਇਨਾਮ ਜਿਨ੍ਹਾਂ ਜਿਨ੍ਹਾਂ ਦੇ ਆਏ ਆ, ਠੀਕ ਹੈ ਜੀ, ਉਹਨਾਂ ਦੀ ਸਾਰਿਆਂ ਨੂੰ ਆਪਾਂ ਮਿਲਾਵਾਂਗੇ। ਤੇ ਇਨਾਮ ਵੰਡ ਸਮਾਰੋਹ ਵਾ, ਠੀਕ ਆ। ਤੇ ਇਹਦੇ ਵਿੱਚ ਜੀ ਸਭ ਤੋਂ ਆਹ ਵੇਖ ਲਓ ਜੀ, ਪਹਿਲਾ ਕਬੂਤਰਬਾਜੀ ਮੁਕਾਬਲਾ 19 ਤਰੀਕ ਪੰਜਵਾਂ ਮਹੀਨਾ, ਠੀਕ ਹੈ ਜੀ। ਤੇ ਸੋਨੂ ਉਸਤਾਦ ਜੀ ਹੁਣੀ ਸਾਡੇ ਸ਼ਹਿਰੀ ਪ੍ਰਧਾਨ, ਠੀਕ ਹੈ ਜੀ, ਉਹਨਾਂ ਦੀ ਪਾਰਟੀ ਵੱਲੋਂ ਖਲੀਫਾ ਜੋਬਨ ਵੀਰ ਜੀ ਉਹਨਾਂ ਵੱਲੋਂ ਕਰਵਾਏ ਗਏ ਸੀ। ਇਹਦੇ ਵਿੱਚ ਤੀਸਰਾ ਇਨਾਮ ਸਾਡੇ ਗਗਨ ਵੀਰ ਜੀ ਹੁਣਾਂ ਦਾ ਆਇਆ ਵਾ, ਪਾਰਟੀ ਹੈਗੀ ਆ ਕਵਰ ਉਸਤਾਦ ਜੀ ਹੁਣਾਂ ਦੀ, ਠੀਕ ਹੈ ਜੀ। ਕਵਰ ਉਸਤਾਦ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਗਗਨ ਵੀਰ ਜੀ ਤੁਹਾਨੂੰ, ਠੀਕ ਹੈ ਜੀ, ਮੰਨੂ ਵੀਰ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤਾੜੀਆਂ ਮਾਰ ਦਿਓ ਜੀ।
7000 ਰੁਪਇਆ ਜੀ, ਤੀਸਰਾ ਇਨਾਮ।
ਠੀਕ ਹੈ ਜੀ।
ਤੀਸਰਾ ਇਨਾਮ ਜੀ, 7000 ਰੁਪਇਆ।
7000 ਰੁਪਇਆ।
ਹਾਂਜੀ, ਆ ਦੋ ਜੀ ਟਰੋਫੀ। ਲਓ ਜੀ, ਤੀਸਰਾ ਇਨਾਮ ਗਗਨ ਵੀਰ ਜੀ ਹੁਣਾਂ ਦਾ, ਠੀਕ ਹੈ ਜੀ। ਪਾਰਟੀ ਜਿਹੜੀ ਆ ਕੰਵਰ ਉਸਤਾਦ ਜੀ ਹੋਣੀ ਨੰਗਲੀ ਪਿੰਡ ਤੋਂ, ਠੀਕ ਹੈ ਜੀ। ਸਾਡੀ ਪਾਰਟੀ ਨੂੰ, ਕੰਵਰ ਉਸਤਾਦ ਜੀ ਹੁਣਾਂ ਨੂੰ, ਉਹਨਾਂ ਦੇ ਜਿੰਨੀ ਵੀ ਪਾਰਟੀ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ kawarbatth pigeons ਵੱਲੋਂ, ਸਾਡੇ ਚੇਅਰਮੈਨ ਸਾਹਿਬ ਵੱਲੋਂ, ਠੀਕ ਹੈ ਜੀ, ਤੇ ਸਾਡੇ ਸ਼ਹਿਰੀ ਪ੍ਰਧਾਨ sonupehlwanustad ਜੀ ਹੁਣਾਂ ਵੱਲੋਂ ਤੇ ਜੋਬਨ ਵੀਰ ਜੀ ਹੁਣਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
9000 ਰੁਪਏ ਜੀ।
ਦੂਸਰਾ ਇਨਾਮ ਜੀ 9000 ਰੁਪਈਆ, ਠੀਕ ਹੈ ਜੀ। ਆ ਵੇਖ ਲਓ ਜੀ ਦੂਸਰਾ ਇਨਾਮ, ਠੀਕ ਹੈ ਜੀ। ਆ ਸ਼ੀਲਡ ਵੀ ਵੇਖ ਲਓ, ਠੀਕ ਹੈ ਜੀ। ਆਪਣੇ ਅਮਰਜੋਤ ਵੀਰ ਜੀ ਹਨ ਟਰੈਕਟਰਾਂ ਏਜੰਸੀ ਵਾਲੇ ਜੀ, ਇਹਨਾਂ ਦਾ ਵਾ ਦੂਸਰਾ ਇਨਾਮ। ਕਿੰਨਾ ਉਸਤਾਦ ਜੀ?
9000 ਰੁਪਏ।
9000 ਰੁਪਈਆ, ਠੀਕ ਹੈ ਜੀ। ਆਪਣੇ ਕਵਲ ਉਸਤਾਦ ਜੀ ਹੋਣੀ ਆ ਬਟਾਲੇ ਤੋਂ, ਠੀਕ ਹੈ ਜੀ, ਤੇ ਪਾਰਟੀ ਹੈਗੀ ਆ ਕੰਵਰ ਉਸਤਾਦ ਜੀ ਹੁਣਾਂ ਦੀ, ਠੀਕ ਹੈ ਜੀ। ਤੇ ਬਹੁਤ ਬਹੁਤ ਮੁਬਾਰਕਾਂ ਜੀ kawarbatth pigeon channel, ਤਾੜੀਆਂ ਮਾਰ ਦਿਓ ਜੀ। ਲਾਲੀ ਭਾਜੀ ਹੋਣੀ, ਮੰਨੂ ਭਾਜੀ ਹੋਣੀ, ਠੀਕ ਹੈ ਜੀ, ਸਾਡੇ ਸ਼ਹਿਰੀ ਪ੍ਰਧਾਨ ਚੇਅਰਮੈਨ ਸਾਹਿਬ ਸਾਡੇ, ਇਹਨਾਂ ਵੱਲੋਂ, ਆਲ ਅੰਮ੍ਰਿਤਸਰ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਲੋ ਜੀ, ਹਿੱਟ ਕਬੂਤਰ ਦਾ ਇਨਾਮ ਸਾਡੇ ਦੀਪੇ ਵੀਰ ਜੀ ਹੋਣੀ ਆ, ਠੀਕ ਹੈ ਜੀ, ਤੇ ਪਾਰਟੀ ਹੈਗੀ ਆ ਜੀ ਸਾਧੂ ਰਾਮ ਉਸਤਾਦ ਜੀ ਹੋਣੀ, ਉਹਨਾਂ ਦੀ ਪਾਰਟੀ ਆ। ਕਿੰਨਾ ਇਨਾਮ ਹੈ ਉਸਤਾਦ ਜੀ? 5000 ਰੁਪਿਆ। ਲਓ ਜੀ, ਇਹ ਵੀ ਸਲੂਟ ਆ ਭਾਈ, 5000 ਰੁਪਿਆ ਹਿੱਟ ਕਬੂਤਰ ਦਾ ਇਨਾਮ ਆ। ਆ ਵੇਖ ਲਓ ਭਾਈ, ਠੀਕ ਹੈ ਜੀ। ਆ ਆਪਣੇ ਆ ਜੀ ਦੀਪੇ ਵੀਰ ਜੀ ਹੋਣੀ, ਠੀਕ ਹੈ ਜੀ, ਸ਼ਹਿਰੀ ਪ੍ਰਧਾਨ sonupehlwanustad ਜੀ ਹੋਣੀ, ਨਾਲ ਸਾਡੇ ਚੇਅਰਮੈਨ ਸਾਹਿਬ ਹੋਣੀ, ਲਾਲੀ ਵੀਰ ਜੀ ਹੋਣੀ, ਇੱਧਰ ਨਿਸ਼ਾਨ ਵੀਰ ਜੀ ਹੋਣੀ, ਮੰਨੂ ਵੀਰ ਜੀ, ਰੂੜੇ ਵੀਰ ਜੀ, ਖਲੀਫਾ ਸਾਹਿਬ, ਠੀਕ ਹੈ ਜੀ, ਬੋਬੀ ਉਸਤਾਦ ਜੀ, ਕੌਂਸਲ ਸਾਹਿਬ, ਸਭ ਦੀ ਹਾਜ਼ਰੀ ਦੇ ਵਿੱਚ ਸੀਨੀਅਰਸ ਉਸਤਾਦ ਸਾਹਿਬਾਨ ਜੀ ਜਿਹੜੇ ਅੱਜ ਇੱਥੇ ਮੌਜੂਦਗੀ ਦੇ ਵਿੱਚ ਜਿਹੜਾ ਹਿੱਟ ਕਬੂਤਰ ਦਾ ਇਨਾਮ ਦਿੱਤਾ ਜਾ ਰਿਹਾ ਜੀ। ਠੀਕ ਹੈ ਜੀ, ਸਾਡੇ ਮੱਖਣ ਉਸਤਾਦ ਜੀ ਨੇ ਇੱਧਰ ਸਾਰਿਆਂ ਦੀ ਮੌਜੂਦਗੀ ਦੇ ਵਿੱਚ। ਲਓ ਜੀ, ਇਹਨੂੰ ਕਹਿੰਦੇ ਆ ਜੀ ਚੈਂਪੀਅਨ ਆਫ ਚੈਂਪੀਅਨ, ਠੀਕ ਹੈ ਜੀ। ਪਹਿਲਾ ਕਬੂਤਰਬਾਜੀ ਮੁਕਾਬਲਾ, ਠੀਕ ਹੈ ਜੀ, ਤੇ ਜੋਬਨ ਭਾਜੀ ਹੁਣਾਂ ਵੱਲੋਂ ਜਿਹੜਾ ਕਰਾਇਆ ਗਿਆ ਸੀ, ਤੇ ਉਹਦੇ ਵਿੱਚ ਤੁਹਾਨੂੰ ਦੱਸ ਦਈਏ ਜੀ ਸੋਨੇ ਦੇ ਸੁਹਾਗੇ ਵੱਜੇ ਹੋਏ ਆ। ਤੇ ਆਹ ਵਾ ਜੀ ਸਾਡੇ ਲਾਲੀ ਭਾਜੀ ਹੋਣੀ, ਜਿਹਨੂੰ ਕਹਿੰਦੇ ਆ ਇਨਾਮਾਂ ਦੀ ਮਸ਼ੀਨ, ਠੀਕ ਹੈ ਜੀ। ਐਰਕੀ ਕਹੀਏ ਇਨਾਮਾਂ ਦੀ ਮਸ਼ੀਨ ਹੈ ਜੀ ਲਾਲੀ ਲੁਹਾਰਕਾ, ਸਾਡੇ ਵੀਰ ਜੀ ਹੋਣੀ। ਇਹਨਾਂ ਨੇ ਐਰਕੀ ਪੂਰੀ ਮਸ਼ੀਨਾਂ ਵਾਂਗੂ ਇਨਾਮ ਲਏ ਆ ਜੀ। ਬਹੁਤ ਬਹੁਤ ਮੁਬਾਰਕਾਂ ਜੀ ਲਾਲੀ ਭਾਈ ਤੁਹਾਨੂੰ ਸਾਡੇ ਵੱਲੋਂ, kawarbatth pigeons ਵੱਲੋਂ, ਠੀਕ ਹੈ ਜੀ। ਸਾਹਿਬ ਜੀ, ਠੀਕ ਹੈ ਜੀ, ਸਭ ਦੀ ਸੀਨੀਅਰਸ ਦੀ ਹਾਜ਼ਰੀ ਦੇ ਵਿੱਚ ਜਿਹੜਾ ਇਨਾਮ ਦਿੱਤਾ ਜਾ ਰਿਹਾ ਜੀ। ਤੇ ਜੀ
ਫਸਟ ਇਨਾਮ ਲਾਲੀ ਲੁਹਾਰਕਾ।
ਹਾਂਜੀ।
11000 ਰੁਪਿਆ ਜੀ।
ਜਾਂ ਤਾੜੀਆਂ ਜੀ। ਲਓ ਬਾਬਾ ਜੀ, ਲਾਲੀ ਭਾਈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ kawarbatth pigeons ਵੱਲੋਂ, ਠੀਕ ਹੈ ਜੀ। ਤੇ ਪਰਮਾਤਮਾ ਤੁਹਾਡੇ ਇਦਾਂ ਹੀ ਇਨਾਮਾਂ ਦੀ ਮਸ਼ੀਨ ਚੱਲਦੀ ਰਵੇ, ਸਾਨੂੰ ਬੜੀ ਖੁਸ਼ੀ ਹੋਊਗੀ, ਠੀਕ ਹੈ ਜੀ। ਦੁਆਵਾਂ ਤੁਹਾਡੇ ਨਾਲ ਆ। ਸ਼ਹਿਰੀ ਪ੍ਰਧਾਨ ਸਾਡੇ, ਠੀਕ ਹੈ ਜੀ, ਬੋਬੀ ਉਸਤਾਦ ਜੀ ਹੋਣੀ, ਕੌਂਸਲ ਸਾਹਿਬ, ਸਭ ਦੀ ਹਾਜ਼ਰੀ ਦੇ ਵਿੱਚ, ਮੌਜੂਦਗੀ ਦੇ ਵਿੱਚ ਇਨਾਮ ਦਿੱਤਾ ਜਾ ਰਿਹਾ ਜੀ, ਠੀਕ ਹੈ ਜੀ। ਲਓ ਜੀ, ਆ ਜਾਓ ਜੀ, ਫਸਟ ਇਨਾਮ ਚੈਂਪੀਅਨ, ਠੀਕ ਹੈ ਜੀ। ਆ ਸਾਬੀ ਭਾਜੀ ਸਾਡੇ ਦੁਬਈ ਵਾਲੇ, ਇਹ ਪਿੱਛੇ ਰਹਿ ਰਹੇ ਆ, ਇਹ ਅੱਗੇ ਆਉਣ, ਠੀਕ ਹੈ ਜੀ।
ਤੇ ਲਾਲੀ ਲੋਹਾਰਕਾ, ਠੀਕ ਹੈ ਜੀ, ਇਨਾਮਾਂ ਦੀ ਮਸ਼ੀਨ 2024, ਸਾਡੇ ਮੰਨੂ ਭਾਜੀ ਹੋਣੀ, ਠੀਕ ਹੈ ਜੀ, ਤੇ ਚੇਅਰਮੈਨ ਸਾਹਿਬ ਸਾਡੇ, ਇਹਨਾਂ ਦੀ ਹਾਜ਼ਰੀ ਦੇ ਵਿੱਚ ਸ਼ਹਿਰੀ ਪ੍ਰਧਾਨ ਸਾਡੇ ਵਿਜੇ ਉਸਤਾਦ ਜੀ 88 ਫੁੱਟ ਰੋਡ ਤੋਂ, ਮੱਖਣ ਉਸਤਾਦ ਜੀ ਹੋਣੀ, ਠੀਕ ਹੈ ਜੀ, ਪਿੱਛੇ ਸਾਡੇ ਵਿਨੋਦ ਉਸਤਾਦ ਜੀ ਹੋਣੀ, ਮੰਗੇ ਪਹਿਲਵਾਨ ਉਸਤਾਦ ਜੀ ਹੋਣੀ, ਠੀਕ ਹੈ ਜੀ, ਨਿੰਦਰ ਉਸਤਾਦ ਜੀ ਗਵਾਲ ਮੰਡੀ, ਜਨਕੇ ਉਸਤਾਦ ਜੀ ਹੋਣੀ, ਸਭ ਦੀ ਮੌਜੂਦਗੀ ਦੇ ਵਿੱਚ ਇਨਾਮ ਦਿੱਤੇ ਗਏ ਆ ਜੀ। ਬਹੁਤ ਬਹੁਤ ਮੁਬਾਰਕਾਂ ਲਾਲੀ ਭਾਈ ਤੁਹਾਨੂੰ ਤਹਿ ਦਿਲੋਂ। ਇਹ ਨਾ ਦੋ ਸ਼ੀਲਡਾਂ ਕਰਾਈਆਂ ਸੀ, ਠੀਕ ਹੈ ਜੀ, ਇੱਕ 19 ਤਰੀਕ ਦੀ ਤੇ ਇੱਕ 26 ਮਈ ਦੀ। ਤੇ 19 ਤਰੀਕ ਦੇ ਜਿਹੜੇ ਇਨਾਮ ਆ ਉਹ ਵੰਡੇ ਜਾ ਚੁੱਕੇ ਆ, ਹੁਣ 26 ਤਰੀਕ ਦੇ ਜਿਹੜੇ ਇਨਾਮ ਹੈਗੇ ਆ, ਠੀਕ ਹੈ ਜੀ। ਫ੍ਰੀ ਐਂਟਰੀ ਸੀ ਜੀ। ਤੇ ਇਹ ਟੂਰਨਾਮੈਂਟ ਸਾਡੇ ਜੋਬਨ ਵੀਰ ਜੀ ਬਲੈਰੋ ਵਾਲੇ, ਠੀਕ ਹੈ ਜੀ, ਪਾਰਟੀ sonupehlwanustad ਜੀ ਹੋਣੀ ਸਾਡੇ ਸ਼ਹਿਰੀ ਪ੍ਰਧਾਨ, ਠੀਕ ਹੈ ਜੀ, ਇਹਨਾਂ ਦੇ ਜਿਹੜੇ ਖਲੀਫੇ ਆ ਜੋਬਨ ਵੀਰ ਜੀ ਹੋਣੀ ਯੂਕੇ ਤੋਂ, ਠੀਕ ਹੈ ਜੀ, ਉਹਨਾਂ ਨੇ ਫ੍ਰੀ ਐਂਟਰੀ ਟੂਰਨਾਮੈਂਟ ਕਰਵਾਇਆ ਸੀ ਤੇ ਇਹਦੇ ਵਿੱਚ ਜਿਹੜੇ ਇਨਾਮ ਆ ਉਹਨਾਂ ਦੀ ਪਾਰਟੀ ਵੱਲੋਂ ਹੀ ਦਿੱਤੇ ਜਾ ਰਹੇ ਆ, ਠੀਕ ਹੈ ਜੀ, ਉਸਤਾਦ ਜੀ ਦੀ ਮੌਜੂਦਗੀ ਦੇ ਵਿੱਚ। ਬਾਕੀ ਸੀਨੀਅਰਸ ਸਾਰੇ ਪਹੁੰਚੇ ਹੋਏ ਆ ਜੀ, ਜਿਨ੍ਹਾਂ ਦੇ ਵੀ ਇਨਾਮ ਲੱਗੇ ਆ। ਫਸਟ ਸੈਕਿੰਡ ਇਨਾਮ ਆ ਤੇ ਇੱਕ ਹਿੱਟ ਕਬੂਤਰ ਦਾ ਇਨਾਮ ਹੈਗਾ, ਤਿੰਨ ਇਨਾਮ ਹੈਗੇ ਆ ਜੀ, ਠੀਕ ਹੈ ਜੀ। ਚੇਅਰਮੈਨ ਸਾਹਿਬ ਜੀ ਦੱਸੋ ਜੀ, ਪਹਿਲਾ ਇਨਾਮ ਆਪਣਾ ਹਿੱਟ ਕਬੂਤਰ ਤੋਂ ਚੱਲੋ ਜੀ।
ਲਾਲੀ ਸਾਹਿਬ ਲੋਹਾਰਕਾ।
ਲਾਲੀ ਉਸਤਾਦ ਜੀ ਲੋਹਾਰਕਾ ਜੀ, ਬਹੁਤ ਬਹੁਤ ਮੁਬਾਰਕਾਂ ਜੀ ਹਿੱਟ ਕਬੂਤਰ ਲਾਲੀ ਭਾਜੀ ਨੂੰ। ਲਓ ਜੀ, ਜਿੱਦਾਂ ਮੈਂ ਅੱਗੇ ਕਿਹਾ ਵਾ ਕਿ ਐਰਕੀ ਨਾ ਇਹਨਾਂ ਨੇ ਇਹ ਕੱਪਾਂ ਦੀ ਐਰਕੀ ਮਸ਼ੀਨ ਹੀ ਮਸ਼ੀਨ ਕਰਤੀ ਹੋਈ ਆ ਜੀ, ਇਨਾਮਾਂ ਦੀ ਮਸ਼ੀਨ ਆ ਜੀ ਇਹ। ਲਓ ਜੀ, ਆ ਬਹਾਦਰ ਕਬੂਤਰ।
ਬਹਾਦਰ ਕਬੂਤਰ ਦਾ ਜਿਹੜਾ ਵਾ
ਬਹਾਦਰ ਕਬੂਤਰ ਦਾ ਇਨਾਮ ਲਾਲੀ ਭਾਜੀ ਨੂੰ, ਠੀਕ ਹੈ ਜੀ, ਇਨਾਮਾਂ ਦੀ ਮਸ਼ੀਨ ਕਿਹਾ ਕਰਨਾ ਅੱਜ ਤੋਂ ਬਾਅਦ ਜੀ। ਇਹਨਾਂ ਦਾ ਨਾਮ ਹੈ ਜੀ ਇੱਕ, ਠੀਕ ਹੈ ਜੀ, ਇਨਾਮਾਂ ਦੀ ਮਸ਼ੀਨ ਲਾਲੀ ਲੋਹਾਰਕਾ ਵੀਰ ਜੀ ਹੁਣੀ ਸਾਡੇ, ਠੀਕ ਹੈ ਜੀ, ਤੇ ਨਾਲ ਸਾਡੇ ਮੰਨੂ ਵੀਰ ਜੀ ਹੁਣੀ, ਜਿੰਨੀ ਵੀ ਇਹਨਾਂ ਦੀ ਪਾਰਟੀ ਆ ਜੀ।
ਇਹਨਾਂ ਦਾ ਬਹੁਤ ਯੋਗਦਾਨ ਹੈ ਜੀ ਮੇਰੇ ਨਾਲ। ਇਹਨਾਂ ਨੇ ਜੋ ਵੀ ਕੀਤਾ ਇਹਨਾਂ ਨਾਲ ਰਲ ਕੇ ਹੀ ਹੋਇਆ ਜੀ।
ਠੀਕ ਹੈ ਜੀ।
ਇਹਨਾਂ ਦੀ ਬਹੁਤ ਮਿਹਨਤ ਹੈ ਜੀ ਨਾਲ ਮੇਰੇ।
ਧੰਨਵਾਦ ਮੰਨੂ ਭਾਈ, ਇਹ ਕ੍ਰੈਡਿਟ ਤੁਹਾਨੂੰ ਵੀ ਦੇ ਰਹੇ ਆ, ਸਲੂਟ ਹੈ ਭਾਈ ਤੁਹਾਨੂੰ ਵੀ, ਠੀਕ ਹੈ ਜੀ। ਆਪਣੇ ਰਿਸ਼ਪਾਲ ਡੇਅਰੀ ਵਾਲੇ ਦੂਸਰਾ ਨਾਮ ਹੈ ਜੀ ਇਹਨਾਂ ਦਾ, ਕੀ ਹੈ ਜੀ? ਫਰਿੱਜ, ਦੂਸਰਾ ਨਾਮ ਫਰਿੱਜ ਜੀ, ਛੀਨਾ ਗਰੁੱਪ ਤੋਂ, ਠੀਕ ਹੈ ਜੀ, ਰਿਸ਼ਪਾਲ ਡੇਅਰੀ ਵਾਲੇ ਸਾਡੇ ਵੀਰ ਜੀ ਹੁਣੀ, ਨਾਲ ਮੱਖਣ ਉਸਤਾਦ ਜੀ ਹੁਣੀ। ਲੋ ਜੀ, ਛੀਨਾ ਗਰੁੱਪ ਦੇ ਮੈਂਬਰਸ ਤੇ ਇਹਨਾਂ ਦਾ ਵੀ ਜੀ ਆਹ ਜਿਹੜਾ ਇਨਾਮ ਆ, ਇਹਨਾਂ ਨੇ ਵੀ ਫਰਿੱਜ ਦਾ ਦਰਵਾਜ਼ਾ ਜਿਹੜਾ ਵਾ ਖੋਲ੍ਹ ਲਿਆ ਵਾ, ਠੀਕ ਹੈ ਜੀ। ਚੇਅਰਮੈਨ ਸਾਹਿਬ, ਸ਼ਹਿਰੀ ਪ੍ਰਧਾਨ ਸਾਡੇ ਲਾਲੀ ਭਾਜੀ ਹੋਣੀ, ਮੰਨੂ ਭਾਜੀ ਹੋਣੀ, ਸਭ ਦੀ ਮੌਜੂਦਗੀ ਦੇ ਵਿੱਚ ਪਿੱਛੇ ਵੇਖ ਲਓ ਜੀ, ਠੀਕ ਹੈ ਜੀ, ਸਾਰੇ ਸੀਨੀਅਰਸ ਸਭ ਦੀ ਹਾਜ਼ਰੀ ਦੇ ਵਿੱਚ। ਬਹੁਤ ਬਹੁਤ ਮੁਬਾਰਕਾਂ ਜੀ ਆਲ ਛੀਨਾ ਗਰੁੱਪ ਨੂੰ, ਤਾੜੀਆਂ ਮਾਰ ਦਿਓ ਜੀ। ਬਹੁਤ ਬਹੁਤ ਮੁਬਾਰਕਾਂ ਮੱਖਣ ਸਾਹਿਬ ਜੀ ਤੁਹਾਨੂੰ, ਆਲ ਛੀਨਾ ਗਰੁੱਪ ਮੈਂਬਰ ਨੂੰ ਜੀ। ਹਾਂਜੀ ਜੀ, ਫਸਟ ਪ੍ਰਾਈਜ਼ ਚੇਅਰਮੈਨ ਸਾਹਿਬ ਜੀ ਦੱਸੋ ਜੀ।
ਲਾਲੀ ਲੋਹਾਰਕਾ।
ਇੱਕ ਮਿੰਟ ਜੀ, ਕੀ ਕੌਣ ਹੈ ਜੀ?
ਲਾਲੀ ਲੋਹਾਰਕਾ।
ਮੈਂ ਅੱਗੇ ਗਿਆ ਜੀ, ਇਨਾਮਾਂ ਦੀ ਮਸ਼ੀਨ ਲਾਲੀ ਲੋਹਾਰਕਾ, ਲਾਲੀ ਲੋਹਾਰਕਾ ਵੀਰ ਜੀ ਹੁਣੀ। ਲਓ ਜੀ, ਕੀ ਨਾਮ ਹੈ ਜੀ, ਪਹਿਲਾਂ ਦੱਸ ਦਿਓ ਜੀ।
ਇਹਨਾਂ ਨੇ ਵੀ ਫਰਿੱਜ ਨੂੰ ਦਰਵਾਜ਼ਾ ਖੋਲ੍ਹ ਲਿਆ ਜੀ। ਬਹੁਤ ਬਹੁਤ ਮੁਬਾਰਕਾਂ ਲਾਲੀ ਵੀਰ ਜੀ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ, ਮੰਨੂ ਵੀਰ ਜੀ ਹੁਣਾਂ ਨੂੰ, ਠੀਕ ਹੈ ਜੀ, ਨਿਸ਼ਾਨ ਵੀਰ ਜੀ ਹੁਣਾਂ ਨੂੰ ਧੌਲਾਂ ਵਾਲੇ, ਤੇ ਨਾਲ ਆ ਪਿੱਛੇ ਜੀ ਸਾਡੇ ਸਾਬੀ ਵੀਰ ਜੀ ਹੁਣੀ, ਤੇ ਸ਼ਹਿਰੀ ਪ੍ਰਧਾਨ ਸਾਡੇ ਚੇਅਰਮੈਨ ਸਾਹਿਬ, ਪਿੱਛੇ ਸਾਡੇ ਕੌਂਸਲ ਸਾਹਿਬ, ਉਸਤਾਦ ਜੀ ਹੁਣੀ, ਠੀਕ ਹੈ ਜੀ, ਜਨਕੇ ਉਸਤਾਦ ਜੀ ਹੁਣੀ, ਸਭ ਦੀ ਮੌਜੂਦਗੀ ਦੇ ਵਿੱਚ ਜਿਹੜੇ ਇਨਾਮ ਦਿੱਤੇ ਜਾ ਰਹੇ ਆ ਜੀ। ਲਾਲੀ ਭਾਜੀ, ਕਿਹੜੀ ਜੜੀ ਬੂਟੀ ਹੱਥ ਲੱਗੀ ਯਾਰ ਕੀ, ਸਾਨੂੰ ਵੀ ਦੱਸ ਦਿਓ। ਇਨਾਮਾਂ ਦੀ ਮਸ਼ੀਨ, ਕਿਆ ਬਾਤ ਹੈ, ਧੰਨਵਾਦ ਹੈ ਜੀ।
ਵੀਰ ਲੱਗਾ ਜੀ।
ਇਹ ਮਸ਼ੀਨ, ਬਿਲਕੁਲ ਜੀ ਬਿਲਕੁਲ, ਭਰਾ ਵਾ ਜੀ ਵੱਡੇ ਸਾਡੇ, ਮਾਣਯੋਗ ਸਤਿਕਾਰਯੋਗ, ਠੀਕ ਹੈ ਜੀ। ਹਾਂਜੀ ਜੀ, ਬ੍ਰਦਰਸ ਕਬੂਤਰ ਕਲੱਬ ਵੱਲੋਂ ਜਿਹੜੇ ਆ ਉਦਣ ਵਿਸ਼ੇਸ਼ ਸਨਮਾਨ ਦੋ ਰਹਿ ਗਏ ਸੀ, ਠੀਕ ਹੈ ਜੀ। ਤੇ ਆ ਸਾਡੇ ਜੀ ਰਣਵੀਰ ਵੀਰ ਜੀ ਹੁਣੀ ਆ, ਯੂਟਿਊਬਰ ਸਾਹਿਬ ਸਾਡੇ, ਤਾੜੀਆਂ ਜੀ, ਇਹਨਾਂ ਦਾ ਵੀ ਬੜਾ ਮਾਣ ਹੈ। ਤੇ ਇਹਨਾਂ ਦਾ ਜਿਹੜਾ ਮਾਨ ਸਨਮਾਨ ਉਦਣ ਜਿਹੜਾ ਰਹਿ ਗਿਆ ਸੀ ਕਵਰ ਉਸਤਾਦ ਜੀ ਨਾਲ ਵੱਲੋਂ ਤੇ ਲਾਲੀ ਉਸਤਾਦ ਜੀ ਨਾਲ ਨੇ ਤੇ ਉਹਨਾਂ ਦੀ ਪਾਰਟੀ ਨੇ, ਸਾਰਿਆਂ ਦੀ ਮੌਜੂਦਗੀ ਦੇ ਵਿੱਚ ਇਹ ਸਨਮਾਨ ਜਿਹੜਾ ਵਾ ਰਣਵੀਰ ਭਾਈ ਨੂੰ ਦਿੱਤਾ ਜਾ ਰਿਹਾ। ਤਾੜੀਆਂ ਮਾਰ ਦਿਓ ਜੀ। ਹਾਂਜੀ, ਲਓ ਜੀ, ਜਿੱਦਾਂ ਕਿ ਆਪਾਂ ਉਦਣ ਗਏ ਆ ਤੇ ਆਪਣਾ ਬ੍ਰਦਰਸ ਕਬੂਤਰ ਕਲੱਬ, ਠੀਕ ਹੈ ਜੀ, ਉੱਥੇ ਵਿਸ਼ੇਸ਼ ਸਨਮਾਨ ਜਿਹੜੇ ਰਹਿ ਗਏ ਸੀ ਤੇ ਬਹੁਤ ਬਹੁਤ ਧੰਨਵਾਦ ਜੀ ਕਵਰ ਉਸਤਾਦ ਜੀ ਹੁਣਾਂ ਦਾ, ਲਾਲੀ ਉਸਤਾਦ ਜੀ ਹੁਣਾਂ ਦਾ, ਸਾਡੇ ਚੇਅਰਮੈਨ ਸਾਹਿਬ ਹੁਣੀ, ਠੀਕ ਹੈ ਜੀ, ਸ਼ਹਿਰੀ ਪ੍ਰਧਾਨ ਸੋਨੂ ਭਾਈ ਹੁਣੀ, ਨਾਲ ਸਾਡੇ ਮੰਨੂ ਵੀਰ ਜੀ ਹੁਣੀ, ਠੀਕ ਹੈ ਜੀ, ਇਹਨਾਂ ਵੱਲੋਂ ਤਹਿ ਦਿਲੋਂ ਧੰਨਵਾਦ ਹੈ ਜੀ ਇਹਨਾਂ ਸਾਰੇ ਵੀਰਾਂ ਭਰਾਵਾਂ ਦਾ। ਜਿਹੜਾ ਵਾ ਇੱਥੇ ਪ੍ਰੋਗਰਾਮ ਸੀ, ਠੀਕ ਹੈ ਜੀ, ਉਹ ਪੂਰਾ ਨੇਪਰੇ ਚੜ੍ਹ ਗਿਆ ਵਾ, ਠੀਕ ਹੈ ਜੀ। ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਚੇਅਰਮੈਨ ਸਾਹਿਬ ਹੁਣਾਂ ਦਾ, ਜਿਹੜਾ ਕੀਮਤੀ ਸਮਾਂ ਕੱਢ ਕੇ ਆਏ ਆ, ਠੀਕ ਹੈ ਜੀ। ਇੱਧਰ ਆਪਣੇ ਨਿੰਦਰ ਉਸਤਾਦ ਹੁਣੀ ਆ, ਹਾਂਜੀ, ਗਵਾਲ ਮੰਡੀ ਤੋਂ, ਠੀਕ ਹੈ ਜੀ। ਤੇ ਝਣਕੇ ਉਸਤਾਦ ਜੀ ਹੁਣੀ ਆ, ਠੀਕ ਹੈ ਜੀ, ਵਿਜੇ ਉਸਤਾਦ ਜੀ ਹੁਣੀ ਆ 88 ਫੁੱਟ ਰੋਡ ਤੋਂ, ਠੀਕ ਹੈ ਜੀ। ਮੰਗੇ ਪਹਿਲਵਾਨ ਉਸਤਾਦ ਜੀ ਹੁਣੀ, ਵਿਨੋਦ ਉਸਤਾਦ ਜੀ ਹੁਣੀ, ਰਾਜਨ ਕੀਵਾ ਸਾਹਿਬ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ ਜਿਹੜਾ ਅੱਜ ਇੱਥੇ।